ਤੇ ਟੈਕਨੋਲੋਜੀ ਦਾ ਕਿੰਨਾ ਜ਼ਮਾਨਾ ਅੱਗੇ ਆ ਗਿਆ ਤੇ ਵਿਰਸਾ ਸਾਂਭੀ ਬੈਠਿਆ ਭਾਈ। ਇਹਦੇ ਵਿੱਚ ਆ ਬੰਦੇ ਨੇ ਕਦੋਂ ਬਾਹਾਂ ਆਏ ਜੀ ਹੁੰਦੀਆਂ ਨਾ, ਬੰਦੇ ਦਾ ਧੂਆਂ ਖੜਾ ਹੁੰਦੀ ਏ। ਹੈ ਜੀ, ਹੋਈ ਉਹਨਾਂ ਤੋਂ।
ਜੰਦਰੇ ਦੀ ਫੋਟੋ।
ਕਾਲੇ ਵਾਲੇ ਦੇ ਮਿਸਤਰੀ ਸੀ, ਨਹੀਂ ਲੋਟ ਹੋਈ ਉਹਨਾਂ ਤੋਂ। ਹੁਣ ਹੋਰ ਮਿਸਤਰੀ ਕੋਲ ਲੈ ਕੇ ਆਨੇ ਆ। ਪਹਿਲਾਂ ਤਾਂ ਹਵਾ ਬਣਾਈ ਗਈ, ਹਵਾ ਬਣਾਈ ਗਈ, ਇਹਦੇ ਵਿੱਚ ਨਾ ਪੈਪ ਆ ਇੱਕ, ਤੇ ਇਹ ਪੱਟੂ ਛੱਪੜ ਬਣ ਗਿਆ, ਉਧਰ ਟਿੱਬੇ ਸੁੱਕ ਗਿਆ ਟਿੱਬੇ ਵਾਂਗੂ। ਬੜਾ ਯਾਰ ਮਰਵਾਤੇ ਮੈਂ ਕਿਹਾ ਯਾਰ। ਤੇ ਹੁਣ ਆਂਦਾ ਬਾਈ ਇੱਕ ਹੁਣ ਪੈਂਦਾ ਤਾਂ ਖਰ ਛੇ ਸਾਢੇ ਛੇ ਹੋਊ। ਤੇਲ ਤਾਂ ਭੈਣ ਦੀ ਬਗਾਏ ਪਾਰ ਰੱਖਿਆ, ਕਿਵੇਂ ਜੇਸੀਬੀ ਚ ਨਹੀਂ ਪਾਉਂਦੇ ਹੁੰਦੇ। ਤੇ ਹੈ ਸਾਡਾ ਫੀਟਰ ਇਹ ਵਿਚਾਰਾ। ਜੇ ਐਂ ਸਮਾਨ ਖੋਲ ਖੋਲ ਕੇ ਡਿੱਗਣ ਲੱਗ ਗਿਆ ਫਿਰ ਤਾਂ ਚੱਲੀ ਖੜਾ। ਕਿਸੇ ਉਹ ਬਾਸ਼ਨ ਲੰਡ ਗਈ ਹੋਵੇ।
ਬਾਹਰ ਕਹਿੰਦੀ।
ਹਾਂ ਹਾਂਜੀ ਦੋਸਤੋ, ਹੂੰ ਆਪਾਂ ਉਹ ਕਰਾਹੇ ਦੀ ਗੱਲ ਕਰਦਾ ਸੀ ਮੈਂ ਤੁਹਾਨੂੰ ਵੀ ਕਰਾਹਾ ਲਾਉਣਾ ਹੈਗਾ ਨਾ, ਕਰਾਹਾ ਲਾਉਣਾ ਬਈ ਦੋ ਦਿਨ ਲੇਟ ਹੋ ਗਿਆ। ਤੇ ਜੇ ਅੱਜ ਹੈਂਡਲ ਮਾਰਿਆ ਤਾਂ ਉਹ ਲਿਫਟ ਝਟਕੇ ਨਹੀਂ ਮਾਰਦੀ ਸੀ, ਉਹ ਮਿਸਤਰੀਆਂ ਤੋਂ ਭਾਈ ਲੋਟ ਨਹੀਂ ਹੋਈ। ਇੱਕ ਇਹ ਮਾਮੂਲੀ ਚੀਜ਼ ਹੀ ਹੈ, ਇਹੀ ਨਹੀਂ ਲੋਟ ਹੋਈ ਉਹਨਾਂ ਤੋਂ। ਕਾਲੇ ਵਾਲੇ ਦੇ ਮਿਸਤਰੀ ਸੀ, ਨਹੀਂ ਲੋਟ ਹੋਈ ਉਹਨਾਂ ਤੋਂ। ਹੁਣ ਹੋਰ ਮਿਸਤਰੀ ਕੋਲ ਲੈ ਕੇ ਆਨੇ ਆ। ਪਹਿਲਾਂ ਤਾਂ ਹਵਾ ਬਣਾਈ ਗਈ, ਹਵਾ ਬਣਾਈ ਗਈ, ਇਹਦੇ ਵਿੱਚ ਨਾ ਪੈਪ ਆ ਇੱਕ ਆ, ਇਹਦੇ ਠੀਪੇ ਥੱਲੇ ਨਾ ਪੈਪ ਵੀ ਗੇਅਰਾਂ 'ਚ ਕਰਾਇਆ ਹੋਇਆ ਤੇਲ। ਉਹ ਤੇਲ ਹੁਣ ਸਾਰਾ ਉਹ ਪੈਪ ਹੋ ਗਈ ਅੰਦਰੋਂ ਲੀਕ, ਤੇ ਉਹ ਸਾਰਾ ਤੇਲ ਮੈਂ ਤਾਂ ਤੋਂ ਪਾਈ ਜਾਂਦਾ, ਉਹ ਗੇਅਰਾਂ 'ਚ ਜਾਈ ਜਾਂਦਾ। ਇਹ ਖਾਲੀ ਹੈ, ਆਹ ਠੀਪਾ ਖਾਲੀ ਹੈ। ਤੇ ਇਸ ਕਰਕੇ ਹੁਣ ਉਹ ਪੈਪ ਦਾ ਕੋਈ ਜੁਗਾੜ ਕਰਾ ਕੇ ਲਿਆਉਣੇ ਹੈਗੇ, ਕਰਾਹਾ ਤਾਂ ਲੱਗਣਾ ਨਹੀਂ ਐਵੇਂ। ਤੇ ਲਿਫਟ ਹੀ ਹੁਣ ਤਾਂ ਜਮੀ ਜਗਦਾ ਕਿ ਚੱਕਦਾ ਲੈਂਦਾ ਝਟਕੇ ਨਾ, ਹੁਣ ਉਹ ਵੀ ਹਟ ਗਿਆ ਕਿਉਂਕਿ ਇਹਦੇ ਵਿੱਚ ਤੇਲ ਹੈ ਨਹੀਂ। ਮੈਂ ਸੁੱਕਾ ਹੀ ਚੱਲ ਗਿਆ ਜਮੀ। ਆ ਤੜਕੇ ਹੈਂਡਲ ਮਾਰਿਆ ਸੀ, ਪੰਜ ਸੱਤ ਮਿੰਟ ਅਸੀਂ ਮੱਥਾ ਮਾਰਿਆ, ਅੱਗੇ ਹਵਾ ਕੱਢੇ ਤੋਂ ਚੱਲ ਪੈਂਦਾ ਸੀ, ਹੁਣ ਉਹ ਵੀ ਨਹੀਂ ਚੱਲਦਾ। ਤੇ ਹੁਣ ਇਹ ਜੋ ਪੈਪ ਆ ਉਹਦੇ ਆਸੇ ਪਾਸੇ ਤੇਲ ਨਾ ਤਾਂ ਤੋਂ ਪਾਉਂਦੇ ਆ, ਉਹ ਪੈਪ ਦੇ ਪਾਸਿਆਂ ਦੀ ਕਿੱਥੇ ਪੈਪ ਲੱਗੀ ਉਹਦੇ ਪਾਸਿਆਂ ਦੀ ਗੇਅਰਾਂ 'ਚ ਵਗ ਜਾਂਦਾ ਤੇਲ। ਉਹ ਪਾਸਿਆਂ ਤੋਂ ਨਾ ਬੰਦ ਕਰਾ ਕੇ ਲਿਆਉਣਾ ਪਊ, ਸਾਰਾ ਤੇਲ ਕਢਾ ਕੇ ਖੋਲ੍ਹ ਕੇ ਤੇ ਫਿਰ ਉਹਨੂੰ ਜਾਂ ਵੈਲਡ ਜਾਂ ਕੋਈ ਹੋਰ ਜੁਗਾੜ ਲਾਉਂਦੇ ਆ ਕੋਈ, ਤਾਂ ਦੇਖਦੇ ਹਾਂ। ਇੱਥੇ ਮੈਂ ਕਰਾਹਾ ਲਾਉਣ ਦੀ ਸੋਚੀ ਜਾਂਦਾ, ਤਿੰਨ ਦਿਨ ਹੋ ਗਏ ਮੈਨੂੰ ਸੋਚੀ ਜਾਂਦੇ ਨੂੰ। ਮੈਂ ਚੱਲ ਖਾਂਗਾਂ ਜਿਹੀਆਂ ਭਰਾਂਗੇ ਤੇ ਕਰਾਹਾ ਲਵਾ ਲਾਂਗੇ, ਫਿਰ ਗਮਾਰਾ ਗਮੂਰਾ ਬੀਜਾਂਗੇ। ਉਹ ਟਰੈਟ ਵਾਲਾ ਲਿਫਟ ਵਾਲਾ ਜਮੀ ਖੜ ਗਿਆ ਕੰਮ। ਚੱਲ ਦਿਖਾਉਣੇ ਤੁਹਾਨੂੰ, ਦੱਸ ਕੇ ਹਟਿਆ ਪਹਿਲਾਂ ਮੈਂ। ਤੇ ਸਾਰੇ ਦੋਸਤਾਂ ਨੂੰ ਜਿੰਨੇ ਵੀ ਬਲੌਗ ਦੇਖਦੇ ਟੱਚ ਕਰਨ ਵਾਸਤੇ ਸ਼ੁਕਰੀਆ। ਪਿੰਡ ਝੋਲ ਰੋਹੀ ਤੋਂ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਬਲੌਗ ਦੇ ਨਾਲ ਬਣੇ ਰਹੋ। ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਭਾਈ। ਤਾਂ ਦੇਖੋ ਆਪਾਂ ਜਾਂਦੇ ਆ ਭਾਈ ਮਿਸਤਰੀ ਕੋਲੇ, ਵੀਰੇ ਕੋਲੇ, ਪੈਪ ਜੀ ਦਿਖਾ ਕੇ ਲਿਆਉਣੇ ਤੇਲ ਵਾਲੀ। ਕੀ ਇਹ ਲੋਟ ਹੀ ਕਰਦੇ ਹੋ?
ਥੋੜੀ ਕਰਕੇ ਗੱਲੇ ਚ ਪਾ ਕੇ ਮੈਂ ਗੱਲ ਹੁਣ ਪਾਈ ਆ।
ਹਾਂ, ਇੱਥੇ ਭਾਈ ਆਪਾਂ ਮਿਸਤਰੀ ਕੋਲੇ ਆਏ ਆ, ਉਹ ਰੋਟੀ ਖਾਣ ਗਿਆ ਘਰੇ ਵੀਰਾ। ਉਦੋਂ ਤਾਂ ਸੇਮ ਸੂਮ ਜੀ ਵਾਲੀ ਹੁੰਦੀ ਸੀ ਨਾ।
ਹੂੰ, ਬਾਈ ਸੀ।
ਸਾਹਮਣੇ ਇੱਥੇ ਗੁਰੂ ਘਰ ਭਾਈ ਤੇ ਬਾਬਾ ਨਾਗਾ ਜੀ ਦਾ ਡੇਰਾ। ਹਾਂਜੀ ਦੋਸਤੋ, ਆ ਪੁਰਾਣਾ ਵਿਰਸਾ, ਮੈਂ ਉੱਥੇ ਬੈਠਾ ਸੀ, ਟਰੈਕਟਰ ਲੈ ਕੇ ਆਇਆ ਸੀ ਕਦੋਂ, ਤਾਂ ਮੇਰੀ ਨਿਗਾਹ ਪੈ ਗਈ ਭਾਈ ਮਿਸਤਰੀ ਤੇ ਕਾ ਮੇਰਾ ਦੋਸਤ ਭੀਮ ਰਾਓ, ਫਰੈਂਡ ਆ ਮੇਰਾ ਇਹ। ਆਹ ਜੁਗਾੜ ਹਜੇ ਵੀ ਰੱਖੀ ਬੈਠੇ ਆ ਤੇ ਟੈਕਨੋਲੋਜੀ ਦਾ ਕਿੰਨਾ ਜ਼ਮਾਨਾ ਅੱਗੇ ਆ ਗਿਆ ਤੇ ਵਿਰਸਾ ਸਾਂਭੀ ਬੈਠੇ ਆ ਭਾਈ। ਕਿਆ ਬਾਤ ਹੈ, ਟੈਕਨੋਲੋਜੀ ਇੰਨੀ ਹੋ ਗਈ ਕਿ ਮਸ਼ੀਨ ਦਾ ਬਟਨ ਦੱਬੋ ਤੇ ਫਟਾਫਟ ਤੇ, ਪਰ ਇਹਨਾਂ ਨੇ ਇਹ ਸਾਂਭਿਆ ਹੋਇਆ ਭਾਈ।
ਇੱਕ ਉਹ ਜੰਦਰੇ ਦੀ ਮਾਰਾ ਦੇ ਫੋਟੋ, ਇੱਕ ਉਹ ਜੰਦਰੇ ਦੀ ਲਿਆ।
ਆਹ
ਹਾਂ ਬਸ,
ਇਹਦੇ ਵਿੱਚ ਆ ਬੰਦੇ ਨੇ ਕਦੋਂ ਬਾਹਾਂ ਐ ਜੀ ਹੁੰਦੀਆਂ ਨਾ, ਬੰਦੇ ਦਾ ਧੂੰਆਂ ਕੱਢ ਦਿੰਦੀ ਏ।
ਇੱਕ ਉਹ ਜੰਦਰਾ ਲਿਆ ਚੱਕ ਕੇ। ਓਏ ਹੋ ਗਿਆ, ਜੰਦਰੇ ਦੀ ਫੋਟੋ ਖਿੱਚਾਂਗੇ।
ਹੈਂ ਜੀ, ਹਾਂ
ਉਰੇ ਲਿਆ ਜੰਦਰਾ ਚੱਕ ਕੇ ਉਹ।
ਫਾਰ ਸੇਲ
ਕਮਾਲ ਹੈ ਯਾਰ, ਇਹ ਵੀ ਪੁਰਾਣੀ ਚੀਜ਼ ਹੈ।
ਲਿਆ ਲਿਆ ਜੰਦਰਾ ਲਿਆ ਚੱਕ ਕੇ।
ਪਹਿਲਾਂ ਭਾਈ ਲੋਕ ਤਖਤੇ ਬਾਰਾਂ ਵਾਲੇ ਆ, ਗਲੀਆਂ ਵਾਲੇ ਮੇਨ ਗੇਟ ਲਵਾਉਂਦੇ, ਹੁਣ ਤਾਂ ਗੇਟ ਲਵਾਉਂਦੇ ਆ। ਕਹਿੰਦੇ ਤਖਤੇ ਲਵਾਉਂਦੇ ਤੇ ਪਹਿਲਾਂ ਘਿਓ ਖਾਣਾ ਪੈਂਦਾ ਆਹ ਚੀਜ਼ ਕਰਨ ਖਾਤਰ।
ਇੱਥੇ ਆ।
ਇਹ ਹੈ ਤਾਂ ਥੋੜ੍ਹਾ ਜਿਹਾ ਔਖਾ ਪਹਿਲਾਂ ਵਾਲੇ ਬੰਦੇ ਦਾ ਕਰ, ਉਹਨਾਂ ਨੂੰ ਤਾਂ ਸੌਖਾ ਲੱਗਦਾ ਸੀ, ਪਰ ਇਹ ਵਿਰਸਾ ਹਜੇ ਵੀ ਰੱਖੀ ਬੈਠੇ ਦੋ ਹਜ਼ਾਰ ਪੱਚੀ 'ਚ ਯਾਰ। ਕਿਆ ਬਾਤ ਹੈ। ਲੈ ਵੀ ਦੁੱਧ ਰੜਕਿਆ ਗਿਆ ਤੇ ਘਿਓ ਨਹੀਂ ਨਿਕਲਿਆ ਹਜੇ ਖਰਾ
ਆ ਇੱਕ ਆਹ ਜੰਦਰਾ ਬਣਾਇਆ ਪਲਾਸਟਿਕ ਦਾ,
ਪਲਾਸਟਿਕ ਦਾ ਹੈ।
ਦੇਖ ਚੱਕ ਕੇ, ਬੜਾ ਹੌਲਾ ਹੈ।
ਇਹ ਭਾਈ ਉਹ ਲਾਈਏ ਕਿਹੜੇ ਆਪਣੇ ਢੋਲ ਜੇ ਨਹੀਂ ਆਉਂਦੇ ਆ ਰਬੜ ਜੀ ਦੇ ਨੀਲੇ ਜੇ, ਇਹ
ਹਾਂ,
ਹੈ ਮੈਂ ਰੱਖਿਆ ਕਰ।
ਫਾਈਬਰ ਹੈ ਕਿ ਕੀ ਹੈ ਇਹ?
ਫਾਈਬਰ ਦਾ ਕਰਨਾ, ਫਾਈਬਰ ਦਾ ਜੰਦਰਾ।
ਫਾਈਬਰ ਤਾਂ ਨਹੀਂ ਯਾਰ ਇਹ। ਤੇ ਭਾਈ ਆਪਣੇ ਤਾਊ ਮਿਸਤਰੀ ਨੇ ਬਣਾਇਆ ਇਹ। ਕਿਆ ਬਾਤ ਹੈ, ਇਹਦੇ ਕੋਕੇ ਲਾ ਦੇ ਸੱਚੂ ਹੀ ਹੈ ਨਾ, ਓਕੇ ਲੱਗਦਾ ਮੈਨੂੰ ਤਾਂ। ਖੜੀ ਹੋ ਭਾਈ ਆ।
ਕੰਧ ਨਾਲ ਤੜਕਾ ਦੇ
ਆਹ ਦੇਖੋ ਭਾਈ
ਮਿਸਤਰੀ ਦੇ ਵਿੱਚ ਫੋਟੋ ਲੈਣੀ ਹੈ, ਵਿੱਚ ਲੈ।
ਮਿਸਤਰੀ ਤਾਂ ਬਣਾਤਾ ਬੋਝ ਹੌਲਾ ਕਿੰਨਾ ਹੈਗਾ। ਹੂੰ ਹੈਗੀ ਹੈ ਗੱਲਬਾਤ। ਇੱਕ ਭਾਈ ਇੱਧਰ ਪਿਆ ਹੈਗਾ, ਆਹ ਥੋੜ੍ਹਾ ਜਿਹਾ ਭਾਰੀ ਹੁੰਦਾ ਖਰਾ, ਤੇ ਮੈਨੂੰ ਤਾਂ ਆਹ ਬੈਸਟ ਲੱਗਿਆ ਕਿਉਂਕਿ ਇਹ ਅੱਜ ਕੱਲ੍ਹ 'ਚ ਤਾਕਤ ਦਾ ਕਿਸੇ ਚਾਹੀ ਨਹੀਂ ਜਿੰਦਰੇ ਚੱਕਣ ਦੀ ਵੀ ਤੇ ਨਾ ਲਾਉਣ ਦੀ।
ਪੁਰਾਣੇ ਬੰਦੇ ਕੌਣ ਜਾਣੇ, ਹੁਣ ਤਾਂ ਕੱਲੇ ਵਾਲਾ ਆ ਗਿਆ।
ਹੁਣ ਤਾਂ ਬਾਹਲੇ ਭੇੜੇ ਸੰਦ ਆ ਗਏ। ਆਹ ਮਿਸਤਰੀ ਨੇ ਭਾਈ ਕਿਹੜੇ ਨੇ ਜਿੰਦਰਾ ਤਿਆਰ ਕੀਤਾ ਵਾ, ਉਹਨੇ ਲੱਕੜ ਦਾ ਦੇਖੋ ਮੋਰ ਬਣਾਇਆ। ਤੇ ਆਹ ਦੇਖੋ, ਆਹ ਪਤਾ ਨਹੀਂ ਕੀ ਜਿਰਾਫ ਜਾਂਦਾ ਕਿ ਕੀ ਹੁੰਦਾ, ਇਹਦੀ ਧੌਣ ਮੋੜੀ ਹੋਈ ਓਏ ਉਵੇਂ। ਕਿਆ ਬਾਤ ਹੈ। ਹਜੇ ਇਹਨੂੰ ਤਿਆਰ ਕਰਨਾ, ਇਹਨੂੰ ਤਾਂ ਪੱਟੂ ਨੂੰ ਐਂ ਲੱਗਦਾ ਹੈ ਕਿਵੇਂ ਉਹ ਕੁੱਤੇ ਨੂੰ ਪਾਂਜ ਹੀ ਨਹੀਂ ਪਈ ਹੁੰਦੀ, ਉਵੇਂ ਸਿਉਂਕ ਜੀ ਖਾ ਗਈ ਇਹਨੂੰ ਤਾਂ। ਇੱਧਰ ਦੇਖ, ਆਹ ਲੰਮੀ ਧੌਣ ਵਾਲੇ ਉਹ ਬਗਲੇ ਜਿਹੇ ਹੁੰਦੇ ਆ, ਉਹ ਕਿ ਮਗਰੈਂਗਾ ਇਹ
ਆ ਕੱਛੂ।
ਇੱਕ ਆਹ ਕੱਛੂ, ਟਾਇਰਾਂ ਵਾਲਾ ਕੱਛੂ ਮੈਂ ਪਹਿਲੀ ਵਾਰ ਦੇਖਿਆ ਹੈਗਾ।
ਕਿਆ ਬਾਤ ਆ, ਘੈਂਟ ਆ ਚੀਜ਼ ਯਾਰ। ਆ ਚਿੜੀਆਂ ਆ, ਘੁੱਗੀ ਇਹਦੇ ਆ ਫੰਗ ਹੈ।
ਲਾਵਾਂਗੇ ਫੰਗ ਲਾਵਾਂਗੇ ਤੇ ਲਾਵਾਂਗੇ ਤੇ।
ਹੂੰ, ਛਿੰਦੋ ਮਿੰਦੋ ਮੋਰ ਨਹੀਂ ਬਣਾਊਗਾ ਇਹਨੂੰ ਇਹ।
ਹੈਂ, ਉਹ ਮੋਰ।
ਆ ਮੋਰ ਉਹਦਾ ਦਿਖਾਤਾ। ਆ ਕੀ ਬਣਾਇਆ ਹੈ?
ਇਹ ਗੋ ਹੈ।
ਅੱਛਾ, ਗੋ ਹੈ ਇਹ।
ਉਹ ਮੋਰ ਹੈ।
ਠੀਕ ਹੈ ਭਾਈ। ਇਹਦੀ ਭਾਈ ਆਪਣੇ ਮਿਸਤਰੀ ਦੀ ਡੇਰੇ ਬਾਬੇ ਨਾਗਿਆ ਜੀ ਕੋਲ ਢੂਲੇ ਦੀ ਦੁਕਾਨ ਵੀ ਹੈ ਭਾਈ, ਪਿੰਡ ਝੋਲੜਾਂ ਦੇ ਵਿੱਚ। ਪਿੰਡ ਝੋਲੜ ਰੋਜ਼ ਦੇ ਵਿੱਚ ਇਹ ਬਾਈ ਕੋਲੇ ਛੱਤਾਂ ਵਾਸਤੇ ਢੂਲੇ ਦਾ ਸਮਾਨ ਉਪਲਬਧ ਮਿਲਦਾ, ਕਿੰਨਾ ਮਰਜ਼ੀ ਆ ਕੇ ਇਹਨਾਂ ਨਾਲ ਕੰਟੈਕਟ ਕਰੋ ਤੇ ਲੈ ਸਕਦੇ ਹੋ ਤੁਸੀਂ ਭਾਈ, ਪਿੰਡ ਝੋਲੜ ਰੋਹੀ ਦੇ ਵਿੱਚ। ਆ ਭਾਈ ਅੱਜ ਆਪਾਂ ਦੁਬਾਰੇ ਵੀਰੇ ਮਿਸਤਰੀ ਕੋਲੋਂ ਪਿੰਡ ਝੋਲੜਾਂ 'ਚ ਦੁਬਾਰੇ ਖਲਾ ਲਿਆ ਠੀਪਾ ਜਿਹਾ। ਪਹਿਲਾਂ ਤੁਹਾਨੂੰ ਕਹਾਣੀ ਦੱਸ ਕੇ ਹਟਿਆ ਮੰਡੀ ਵਾਲੀ ਮੈਂ। ਤੇ ਇਹਦੇ ਨਾਲ ਜਿੱਕਾ ਪਾਈਪ ਜੀ ਨਹੀਂ ਕੋਨੇ ਚਾਹ ਦਿਸੀ ਜਾਂਦੀ ਉਹਨੂੰ, ਇਹਦੇ ਸੰਨ ਦੇ ਨਾਲ ਦੀ ਤੇਲ ਸ਼ਾਇਦ ਅੰਦਰ ਲੈ ਗਿਆ, ਕਨਫਰਮ ਤਾਂ ਨਹੀਂ ਕਰਾਂ, ਪਰ ਬਾਕੀ ਹੈ ਵੀ ਰਸਤਾ ਇਹ ਤੇ ਗੇਅਰਾਂ ਦੇ ਅੰਦਰ ਲੈ ਗਿਆ ਯਾਰ ਇੱਥੋਂ ਦੀ।
ਘੰਟੇ ਵਾਂਗੂ ਤੋਂ ਪੂਰਨ ਦੇ ਕੋਈ।
ਤੇ ਆਹ ਭਾਈ ਇਹਦੇ ਵਿੱਚ ਅੜੰਗੇ ਬੜੰਗੇ ਹੁੰਦੇ, ਤੁਹਾਨੂੰ ਪਤਾ ਹੀ ਹੈ ਬਾਕੀ। ਤੇ ਦੇਖਦੇ ਆ ਇਹ 'ਚ ਤੇਲ ਪਾ ਕੇ ਇਹਨੂੰ ਹਵਾ ਲਵਾ ਕੇ ਸੁਕਾਉਣੇ ਆ ਤੇ ਚਲਾ ਕੇ ਦੇਖਾਂਗੇ। ਤੇ ਅੱਗੋਂ ਮਿਸਤਰੀਆਂ ਦਾ ਭਾਈ ਵੀਰਾ ਕਹਿੰਦਾ ਹਵਾ ਕੱਢਣੀ ਪਊ ਪੰਪ 'ਚ, ਅਜੇ ਬਣਾਈ ਬੈਠਾ ਉਹ, ਹਜੇ ਉਹ ਲੋਟ ਹੋਇਆ ਨਹੀਂ, ਅਜੇ ਰੁੱਸਿਆ ਕਹਿੰਦਾ ਉਹ। ਇਹ ਅਗਲਾ ਪੰਪ ਆਹ ਹੁੰਦਾ ਆਹਾ, ਇਹਦੀ ਕਿਹੜੀਆਂ ਆ ਪਾਈਪਾਂ ਇਹਦੇ ਵਿੱਚ ਕਰਾਮਾਤ ਕੋਈ। ਬਾਕੀ ਦੇਖਦੇ ਇਹਨੂੰ ਪੁੱਛਦੇ ਆ ਕਿਵੇਂ ਇਹਨੂੰ ਚੰਗਾ ਲੱਗਦਾ, ਤਾਂ ਬਣੇ ਰਹੋ ਨਾਲ ਫਿਰ। ਆ ਭਾਈ ਮਸ਼ੀਨ ਜੀ ਬੰਦ ਹੈ ਮੋਟਰ, ਤੇ ਹੈ ਇਹ ਆਪਣੇ ਆਪ ਹੀ ਘੁੰਮੀ ਜਾਂਦੀ ਹੈ, ਬੰਦ ਆ ਤੋਂ ਇਹ ਚੱਕਰ ਹੀ ਇੰਨੇ ਹੁੰਦੇ ਆ ਕਿ ਚੱਲੀ ਜਾਂਦੀ ਹੁੰਦੀ ਹੈ। ਵੀਰਾ ਮਿਸਤਰੀ ਲੋਡ ਕਰੀ ਜਾਂਦਾ ਭਾਈ, ਮਗਰਿਆੜਾਂ ਤੋਂ ਪਾਈਪ ਕੱਸਦਾ ਹੈਗਾ ਇਹ। ਆ ਭਾਈ ਗੇਰਾਂ ਚੋਂ ਤੇਲ ਕੱਢਿਆ ਅਸੀਂ, ਪਤਾ ਨਹੀਂ ਕੀ ਵਿੱਚੋਂ ਡਿੱਗਿਆ ਇਹਦੇ ਓਏ,
ਕੀ ਡਿੱਗਿਆ? ਕੀ ਡਿੱਗਿਆ? ਹੂੰ
ਅਜੇ ਅੰਦਰੋਂ ਨਿਕਲਿਆ ਹੈ।
ਹੂੰ।
ਭੈਣ ਦੀ ਜੀ ਐਂ ਸਮਾਨ ਖੋਲ ਖੋਲ ਕੇ ਡਿੱਗਣ ਲੱਗ ਗਿਆ, ਫਿਰ ਤਾਂ ਚੱਲੀ ਖੜਾ ਕਿਤੇ ਉਹ ਬਾਸ਼ਨ ਲੰਡ ਗਈ ਹੋਵੇ।
ਬਾਹਰ ਕਾਹਦੀ ਨਾ।
ਹਾਂ ਨੜਦੀ ਮਿਸਤਰੀਆਂ ਦਾ ਭਾਈ ਕਹਿੰਦਾ ਤੂੰ ਤਾਂ ਗੇਰਾਂ ਤੇਲ ਹੀ ਬੜਾ ਬਾਹਰ ਖਾ ਕਹਿੰਦਾ।
ਕੌਣ ਦਾ?
ਤੇ ਮੈਂ ਕਿਹਾ ਭਾਈ ਕੱਢ ਦੇ ਭਾਈ, ਦੋ ਵਾਰੀ ਤਾਂ ਅਸੀਂ ਬਾਲਟੀਆਂ ਭਰ ਭਰ ਕੱਢ ਲਈਆਂ, ਕਿਉਂਕਿ ਲਿਫਟ ਖਾਲੀ ਰਹਿੰਦੀ ਸੀ, ਮੈਂ ਇੱਧਰ ਪਾਈ ਜਾਂਦਾ ਸੀ। ਤੇ ਇਹ ਪੱਟੂ ਛੱਪੜ ਬਣ ਗਿਆ, ਉਧਰ ਟਿੱਬੇ ਸੁੱਕ ਗਿਆ ਟਿੱਬੇ ਵਾਂਗੂ। ਬੜਾ ਯਾਰ ਮਰਵਾਤੇ ਮੈਂ ਕਿਹਾ ਯਾਰ। ਤੇ ਹੁਣ ਆਂਦਾ ਭਾਈ ਇੱਕ ਬਾਲਟੀ ਹੋਰ ਕੱਢ। ਆਹ ਲੈ ਫਿਰ ਭਾਈ, ਮੈਂ ਕਿਹਾ ਤੇਰੀ ਮੰਨ ਲੈਂਦੇ ਹਾਂ। ਆਹ ਦੇਖ ਲਓ ਬਾਲਟੀ 'ਚ ਕਿੰਨਾ ਪੈਂਦਾ ਇੰਜਣ ਵਾਲਾ ਤੇਲ ਹੈ, ਇਹ ਪੰਜ ਲੀਟਰ ਦੀ ਹੈ ਸ਼ਾਇਦ। ਹੁਣ ਪੈਂਦਾ ਤਾਂ ਖੈਰ ਛੇ ਸਾਢੇ ਛੇ ਹੋਊ। ਤੇਲ ਤਾਂ ਭੈਣ ਦੀ ਬਗਾਏ ਪਾ ਰੱਖਿਆ ਕਿਵੇਂ ਜੇਸੀਬੀ 'ਚ ਨਹੀਂ ਪਾਉਂਦੇ ਹੁੰਦੇ। ਤੇ ਹੈ ਸਾਡਾ ਫੀਟਰ ਇਹ ਵਿਚਾਰਾ।
ਹਾਂਜੀ ਦੋਸਤੋ, ਕੱਲ੍ਹ ਆਪਾਂ ਉਹ ਤੁਹਾਨੂੰ ਦੱਸਿਆ ਨਾ ਲਿਫਟ ਜਮੀ ਖੜ ਗਈ ਸੀਗੀ ਤੇ ਮੈਂ ਦੁਬਾਰੇ ਜਾ ਕੇ ਲੋਟ ਕਰਵਾ ਲਿਆ ਸੀ। ਤੇ ਆ ਹੁਣ ਜਮਾਰ ਜੀ ਬੀਜ ਕੇ ਆਇਆ, ਉਹ ਹਜੇ ਵੀ ਐਂ ਕਰਦੀ ਹੈ, ਥੋੜੀ ਬਹੁਤ ਕਰਦੀ ਹੈ, ਪਤਾ ਨਹੀਂ ਕੀ ਹੋ ਗਿਆ ਯਾਰ, ਪਤਾ ਨਹੀਂ ਡਿਸਟ੍ਰੀਬਿਊਟਰ ਹੀ ਨਹੀਂ ਕੀਤਾ ਉਹਨਾਂ ਨੇ ਯਾਰ ਸਹੀ। ਹੁਣ ਮੈਂ ਕਰਾਹਾ ਲਾ ਕੇ ਆਉਣਾ ਹੈ, ਕਿਰਾਂ ਜਮਾਰ ਵਾਹ ਕੇ ਦੁਬਾਰੇ ਬੀਜ ਕੇ ਆਏ ਸੀਗੇ, ਉਹ ਖਰਾਬ ਹੋ ਗਈ ਸੀ। ਤੇ ਹੁਣ ਉਹ ਕਰਾਹਾ ਉਲਟ ਮੈਂ ਨਾ ਬਾਅਦ ਕਿਹੜਾ ਕਰਾਹਾ ਲਾਉਣੇ ਆ, ਤੇ ਫਿਰ ਬਣੇ ਰਹੋ।
ਹਾਂਜੀ ਦੋਸਤੋ, ਦਿਨ ਦਾ ਵੱਜ ਗਿਆ ਇੱਕ। ਇੱਥੇ ਆਪਾਂ ਘੰਟਾ ਡੂਢ ਘੰਟਾ ਲਾਇਆ ਹੈਗਾ। ਖਾਂਗਾਂ ਆਈਆਂ ਹਜੇ ਰਹਿੰਦੀਆਂ ਗਾ ਤੇ ਦੇਖਦੇ ਹੱਥ ਨੇ ਯਾਰ। ਪਹਿਲਾਂ ਜਮਾਰ ਜੀ ਬੀਜਣ ਲੱਗ ਗਏ ਇਧਰ। ਆਹ ਆਹ ਕਿਆਰਾ ਜਮਾਰ ਜੀ ਦਾ ਬੀਜਿਆ ਤੇ ਹੁਣ ਆ ਕਰਾਹਾ ਜਾਂ ਹੋ ਸਕਦਾ ਕੱਲ ਨੂੰ ਕੰਪਿਊਟਰ ਲਵਾਵਾਂਗੇ ਹੱਥ ਨੇ ਜੇ ਇੱਕ ਆ। ਬਾਕੀ ਪ- ਇਹਦਾ ਪਾਰਟ ਕੱਲ ਨੂੰ ਪਾਵਾਂਗੇ। ਸਾਰਾ ਹਜੇ ਕੰਪਲੀਟ ਨਹੀਂ ਹੋਇਆ ਕਿਉਂਕਿ ਕੰਪਿਊਟਰ ਕਰਾਵਾਂਗੇ, ਉਹ ਵਿੱਚੇ ਪਾ ਦਾਂਗੇ। ਦੇਖੋ ਕੱਲ ਨੂੰ ਕਿਵੇਂ ਲੱਗਦਾ ਹੈ, ਕੰਪਿਊਟਰ ਵਾਲਾ ਆਉਂਦਾ ਹੈ ਜਾਂ ਆਪਣਾ ਟਾਈਮ ਲੱਗਦਾ ਹੈ। ਬਾਕੀ ਮੌਕਾ ਦੇਖਾਂਗੇ, ਚੱਲ ਰੱਬ ਕੀ ਕਰਾਉਂਦਾ ਹੈ ਕੱਲ ਨੂੰ, ਹਨਾ। ਤੁਸੀਂ ਇੱਥੋਂ ਦੇ ਇੱਕ ਬਲੌਗ ਦੇਖਣ ਲਈ ਤੁਹਾਡਾ ਸ਼ੁਕਰੀਆ। ਤਾਂ ਜਿਹੜੇ ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਪਿਆਰ ਮਿਲਦਾ ਚੰਗੀ ਗੱਲ ਹੈ। ਤੇ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।